ਦੇਖੋ, ਵੇਦ ਧਰਮ ਦਾ ਮਤਲਬ ਗਿਆਨ ਧਰਮ। ਵੇਦ ਦਾ ਮਤਲਬ ਹੁੰਦਾ ਗਿਆਨ। ਜਿਹੜਾ ਧਰਮ ਆਤਮ ਗਿਆਨ ਜਿਹੜਾ ਕਰਾਉਂਦਾ, ਆਤਮ ਗਿਆਨ ਕਰਾਉਣਾ ਹੀ ਆਤਮਾ ਕੀ ਹੈ, ਇਹਦੀ ਸਟੱਡੀ ਹੀ ਧਰਮ ਹੈ। ਆਤਮਾ ਸਟੱਡੀ ਕਰਦੀ ਕਰਦੀ ਪਰਮਾਤਮਾ ਬਣ ਜਾਂਦੀ ਹੈ ਆਪੇ। ਪਰਮਾਤਮਾ ਦੀ ਅਸੀਂ ਪ੍ਰਾਪਤੀ ਨਹੀਂ ਕਰਨੀ, ਪਰਮਾਤਮਾ ਕੋਈ ਵੱਖਰੀ ਚੀਜ਼ ਨਹੀਂ ਹੈ। ਆਤਮਾ ਦੀ ਇੱਕ ਅਵਸਥਾ ਹੈ, ਉਹ ਪਰਮਾਤਮਾ ਖੁਦੇ ਬਣ ਜਾਂਦੀ ਹੈ। ਪੁਰਖ ਦੀ ਇੱਕ ਅਵਸਥਾ, ਪਰਮ ਪੁਰਖ ਖੁਦ ਹੀ ਬਣ ਜਾਂਦਾ ਉਹ ਥਰਡ ਫਾਰਮ ਹੈ ਇਹ। ਪਰਮ ਪਰਮ ਵੀਰ ਚੱਕਰ, ਪਰਮਵੀਰ ਚੱਕਰ ਸਾਡੇ ਨਹੀਂ ਹੈ, ਪਰਮ ਨਾਲ ਲੱਗਦਾ। ਆਖਰੀ ਸਟੇਜ ਹੁੰਦੀ ਹੈ ਜਾਂ ਪਰਮ ਨਾਲ ਲੱਗ ਜਾਏ। ਪੁਰਖ ਤੇ ਪਰਮ ਪੁਰਖ ਬਣ ਗਿਆ, ਆਤਮਾ ਤੇ ਪਰਮ ਆਤਮਾ, ਪਰਮਾਤਮਾ ਨਹੀਂ ਪਰਮ ਆਤਮਾ ਸ਼ਬਦ ਹੈ। ਉਹ ਤਾਂ ਆਪ ਡਿਵੈਲਪ ਹੋ ਜਾਣਾ ਇਹਨੇ। ਬਿਮਾਰ ਦਾ ਨਾ ਜਿਵੇਂ ਮਰੀਜ਼ ਹੈ, ਚਾਹੇ ਡਾਕਟਰ ਹੋਵੇ, ਜੇ ਐਡਮਿਟ ਹੈ ਤਾਂ ਮਰੀਜ਼ ਹੈ, ਉਹ ਡਾਕਟਰ ਨਹੀਂ ਹੈ। ਜੇ ਤੰਦਰੁਸਤ ਹੋ ਗਿਆ ਫਿਰ ਡਾਕਟਰ ਹੈ ਉਹ। ਐਵੇਂ ਆਤਮਾ ਹੈ, ਬਿਮਾਰ ਹੈ, ਹਉਮੈ ਦੀ ਦਾ ਰੋਗ ਹੈ ਤਾਂ ਆਤਮਾ ਹੈ। ਹਉਮੈ ਦਾ ਰੋਗ ਚਲਿਆ ਗਿਆ ਇਹਦਾ, ਪਰਮਾਤਮਾ ਹੋ ਗਈ। ਗੱਲ ਤਾਂ ਇੰਨੀ ਹੋਈ ਹੈ। ਇਹ ਕਾਹਦੇ ਨਾਲ ਹੋਊ? ਗਿਆਨ ਨਾਲ ਹੋਊ। ਲੋਭ ਅਸੀਂ ਛੱਡਦੇ ਨਹੀਂ, ਮੋਹ ਅਸੀਂ ਛੱਡਦੇ ਨਹੀਂ। ਜਾਂ ਸਾਨੂੰ ਗਿਆਨ ਹੋ ਜਾਊਗਾ ਮਾਇਆ ਦਾ ਵੀ ਸਾਨੂੰ ਲਾਭ ਕਿੱਧਰ ਹੈ, ਅਸੀਂ ਕਰਨ ਕੀ ਆਏ ਹਾਂ, ਆਤਮਾ ਹੁੰਦੀ ਕੀ ਹੈ, ਆਤਮਾ ਮਰਦੀ ਨਹੀਂ ਹੈ, ਅਮਰ ਹੈ। ਪਰ ਅਸੀਂ ਤਾਂ ਮੰਨਦੇ ਵੀ ਜੰਮਣ ਮਰਨ ਹੁੰਦਾ, ਆਤਮਾ ਤਾਂ ਮਰਦੀ ਨਹੀਂ। ਜੇ ਆਤਮਾ ਮਰਦੀ ਨਹੀਂ, ਆਤਮ ਹੱਤਿਆ ਕਿਵੇਂ ਹੋ ਜੂ? ਆਤਮ ਹੱਤਿਆ ਅਸੀਂ ਲਿਖਦੇ ਹਾਂ, ਸ਼ਬਦ ਚੱਲਦਾ ਨਾ ਆਤਮ ਹੱਤਿਆ, ਕੋਰਟਾਂ 'ਚ ਵੀ ਚੱਲਦਾ। ਫਿਰ ਉਹ ਇਹਦਾ ਮਤਲਬ ਵੇਦ ਛੱਡਤਾ ਸੀ। ਜੇ ਪੜ੍ਹਾਈ ਵੇਦ ਦੀ ਕਰਦੇ ਆਤਮ ਹੱਤਿਆ ਨਹੀਂ ਹੁੰਦੀ। ਫਿਰ ਜੇ ਆਤਮ ਹੱਤਿਆ ਨਹੀਂ ਹੁੰਦੀ, ਪਾਪ ਨਹੀਂ ਹੁੰਦਾ। ਇਹ ਤਾਂ ਗੀਤਾ ਕਹਿ ਰਹੀ ਹੈ ਅਰਜਨ ਨੂੰ। ਫਿਰ ਗੀਤਾ ਨੂੰ ਵੀ ਮੰਨਦੇ ਨੇ ਇਹ, ਪੁੰਨ ਪਾਪ ਨੂੰ ਵੀ ਮੰਨਦੇ ਨੇ ਇਹ, ਵੇਦ ਨੂੰ ਵੀ ਮੰਨਦੇ ਨੇ, ਪੱਥਰ ਪੂਜਾ ਨੂੰ ਵੀ ਮੰਨਦੇ ਨੇ। ਅਸਲ 'ਚ ਹਿੰਦੂ ਕੋਈ ਧਰਮ ਨਹੀਂ ਹੈ ਇਹ, ਬਹੁਤ ਸਾਰੇ ਬਹੁਤ ਸਾਰੀਆਂ ਵਿਚਾਰਧਾਰਾ ਧਾਰਾਵਾਂ ਦਾ ਮਜਮੂਆ ਹੈ। ਕਿੰਨੀਆਂ ਵਿਚਾਰਧਾਰਾਵਾਂ ਛੋਟੀ ਛੋਟੀਆਂ ਇਕੱਠੀਆਂ ਕਰ ਲਈਏ, ਉਹਨਾਂ ਦੀ ਥੈਲੀ ਦਾ ਨਾਂ ਹਿੰਦੂ ਧਰਮ ਹਿੰਦੂ ਹੈ। ਇੱਕ ਪਰਿਵਾਰਕ ਨਾਂ ਹੈ। ਪਰਿਵਾਰ ਦੇ ਵਿੱਚ ਡਿਫਰੈਂਟ ਮਤਲਬ ਹੈ ਵਿਚਾਰਧਾਰਾ ਦੇ ਲੋਕ ਹੁੰਦੇ ਨੇ, ਉਹ ਉਹਨਾਂ ਦਾ ਸਮੁੱਚਾ ਨਾਂ ਹਿੰਦੂ ਹੈ।
ਕੋਈ ਕੋਈ ਧਰਮ ਹਿੰਦੂ ਕਿਸੇ ਨੇ ਬਣਾਇਆ ਹੋਵੇ, ਕੋਈ ਹਿਸਟਰੀ ਨਹੀਂ ਹੈ ਇਹਦੀ। ਜਿੱਥੇ ਤੱਕ ਇਸਲਾਮ ਦੀ ਗੱਲ ਹੈ, ਇਸਲਾਮ ਦਾ ਮਤਲਬ ਹੈ ਅਮਨ, ਸ਼ਾਂਤੀ। ਜੇ ਆਪਣੇ ਅੰਦਰ ਸ਼ਾਂਤੀ ਹੈ ਤਾਂ ਬਾਹਰ ਸ਼ਾਂਤੀ ਹੈ। ਤੁਸੀਂ ਪਹਿਲਾਂ ਆਪਣੇ ਅੰਦਰ ਅਮਨ ਪੈਦਾ ਕਰੋ। ਚਿੱਤ ਔਰ ਮਨ ਦੋਏ ਲੜੀ ਜਾਂਦੇ ਨੇ, ਪਹਿਲਾਂ ਇਹਨਾਂ ਦੀ ਏਕਤਾ ਕਰਾ ਲਓ। ਜਿਹਨੇ ਮਨ ਜਿੱਤ ਲਿਆ ਆਪਣਾ, ਉਹਨੇ ਜੱਗ ਜਿੱਤ ਲਿਆ। ਪਹਿਲਾਂ ਆਪਣਾ ਮਨ ਨਹੀਂ ਮੰਨਦਾ, ਦੂਏ ਦਾ ਕੀ ਮਨਾ ਲੂਗਾ? ਇਹ ਦੂਏ ਨੂੰ ਸੰਸਾਰ ਨੂੰ ਮਨਾਉਣ ਲੱਗੇ ਨੇ, ਆਪਣਾ ਮਨ ਮੰਨਿਆ ਨਹੀਂ ਇਹਨਾਂ ਤੇ। ਇਹ ਸਾਰੇ ਧਰਮ ਵਾਲੇ, ਜਿਵੇਂ ਟੌਹੜਾ ਸਾਹਿਬ ਸੀ ਸਾਡੇ, ਸਿੱਖ ਬਣਾਉਣਾ ਕਹਿੰਦੇ ਸਾਰਿਆਂ ਨੂੰ, ਆਪੇ ਬਣ ਜਾ ਭਾਈ। ਆਪ ਸਿੱਖ ਸਾਰੀ ਜ਼ਿੰਦਗੀ ਨਹੀਂ ਬਣ ਹੋਇਆ, ਲੋਕਾਂ ਨੂੰ ਬਣਾਉਣਾ ਸੀ। ਇਹੀ ਕੰਮ ਐਸ ਜੀ ਪੀ ਸੀ ਦਾ ਸੀ ਸਾਰਾ। ਓਏ ਆਪ ਬਣੋ ਪਹਿਲਾਂ ਤੁਸੀਂ ਸਿੱਖ, ਤੁਹਾਨੂੰ ਦੇਖ ਕੇ ਬਣ ਜਾਣਗੇ, ਉਡੀਕੋ ਤਾਂ ਸਹੀ। ਜਿਹੜੇ ਸਾਰਿਆਂ ਨੂੰ ਸਿੱਖ ਬਣਾਉਣਾ ਚਾਹੁੰਦੇ ਨੇ ਜਾਂ ਸਾਰਿਆਂ ਨੂੰ ਧਾਰਮਿਕ ਬਣਾਉਣਾ ਚਾਹੁੰਦੇ ਨੇ, ਉਹ ਆਪ ਬਣਨ ਤੇ ਰਹਿ ਜਾਂਦੇ ਹੁੰਦੇ ਨੇ। ਆਪ ਬਣ ਜਾਓ, ਤੁਹਾਨੂੰ ਦੇਖ ਕੇ ਬਥੇਰੇ ਬਣ ਜਾਣਗੇ। ਸਾਰੇ ਆਪ ਆਪ ਬਣ ਜਾਣ, ਬਸ ਗੱਲ ਖਤਮ ਹੋਈ। ਉਹਨੇ ਕਹਾ ਭਾਈ ਤੂੰ ਆਪਣਾ ਵਿਹੜਾ ਆਪ ਸੰਭਾਲ ਲੈ, ਆਪਣਾ ਹਿਰਦਾ ਆਪ ਸੰਭਾਲ ਲੈ, ਆਪਣੀ ਆਤਮਾ ਤੂੰ ਵੀ ਪਵਿੱਤਰ ਕਰ ਲੈ। ਮੈਂ ਆਪਣੀ ਕਰਨੀ ਹੈ, ਉਹ ਦੂਜੇ ਨੇ ਆਪਣੀ, ਤੀਜੇ ਨੇ ਆਪਣੀ। ਜਿਹੜਾ ਕਰ ਲੂਗਾ ਚੰਗਾ ਰਹੂ, ਨਹੀਂ ਕਰੂ ਨਾ ਕਰੇ। ਲੜਾਈ ਕਿਹੜੀ ਗੱਲ ਦੀ ਹੈ? ਮੈਨੂੰ ਦੱਸੋ, ਲੜਾਈ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਧਰਮ 'ਚ ਕੋਈ। ਲੜਾਈ ਹੈ ਜਾਇਦਾਦ ਦੀ, ਲੜਾਈ ਹੈ ਸੱਤਾ ਦੀ, ਲੜਾਈ ਹੈ ਗੋਲਕ ਦੀ, ਲੜਾਈ ਹੈ ਪੈਸੇ ਦੀ। ਧਰਮ ਨੂੰ ਵਿੱਚ ਘੜੀਸ ਲੈਂਦੇ ਨੇ ਐਵੇਂ ਬੇਮਤਲਬ। ਧਰਮ ਤਾਂ ਤੁਹਾਨੂੰ ਮਾਇਆ ਦੇ ਨੇੜੇ ਆਉਣੇ ਨਹੀਂ ਦਿੰਦਾ। ਧਰਮ ਤਾਂ ਸ਼ਿਵ ਜੀ ਛੱਡੀ ਬੈਠਾ ਜੰਗਲ 'ਚ, ਦੱਸ ਕੀ ਲੜਾਈ ਉਹਦੀ ਕਿਸੇ ਨਾਲ? ਕੋਈ ਲੜਾਈ ਨਹੀਂ। ਉਹ ਲੜਾਈ ਤਾਂ ਹਟਾਉਂਦਾ ਹੁੰਦਾ ਧਰਮ। ਜੇ ਧਰਮ ਹੀ ਲੜਨ ਲੱਗ ਗਿਆ, ਛਡਾਊ ਕੌਣ, ਲੜਾਈ ਮਿਟਾਊ ਕੌਣ? ਕਬੀਰ ਕਹਿੰਦਾ ਹਮਰਾ ਝਗੜਾ ਰਹਾ ਨਾ ਕੋਊ, ਪੰਡਤ ਮੁੱਲਾਂ ਛੱਡ ਦਊ। ਪੰਡਤ ਔਰ ਮੁੱਲਾਂ ਝਗੜਾ ਕਰਾਉਂਦੇ ਨੇ, ਭਗਤ ਤਾਂ ਕਿਸੇ ਦਾ ਝਗੜਾ ਕਰਾਉਂਦੇ ਹੀ ਨਹੀਂ, ਮਿਟਾਉਂਦੇ ਨੇ। ਜਿਹਦੇ ਅੰਦਰੋਂ ਜਦ ਆਪਣੇ ਅੰਦਰੋਂ ਆਪਣਾ ਝਗੜਾ ਮੁੱਕ ਗਿਆ ਚਿੱਤ ਮਨ ਦਾ, ਤਾਂ ਸਮਝੋ ਅਸੀਂ ਦੁਨੀਆ ਦਾ ਵੀ ਝਗੜਾ ਕਿਸੇ ਹੱਦ ਤੱਕ, ਚਲੋ ਫਾਰਮੂਲਾ ਤਾਂ ਦੱਸੇ ਸਕਦੇ ਹਾਂ ਵੀ ਝਗੜਾ ਐ ਹਟਦਾ। ਜੇ ਨਹੀਂ ਹਟਾ ਸਕਦੇ, ਵਿਧੀ ਤਾਂ ਦੱਸ ਸਕਦੇ, ਦਵਾਈ ਤਾਂ ਦੱਸ ਸਕਦੇ ਹਾਂ। ਮੈਂ ਇੱਕ ਬਿਮਾਰੀ ਹਟਾ ਲਈ ਆਪਣੀ, ਪਰਹੇਜ਼ ਰੱਖ ਕੇ, ਦਵਾਈ ਖਾ ਕੇ, ਤੇ ਦੂਜੇ ਨੂੰ ਮੈਂ ਦੱਸ ਸਕਦਾ ਭਾਈ ਆਹ ਬੂਟੀ ਹੈ, ਖਾ ਲੈ, ਐਂ ਖਾਣੀ ਹੈ, ਐਂ ਪਰਹੇਜ਼ ਰੱਖਣਾ, ਤੇ ਜੇ ਉਹ ਰੱਖ ਲੂਗਾ ਹਟ ਜੂ, ਨਹੀਂ ਰੱਖੂ ਨਾ ਸਹੀ। ਮੈਂ ਦੱਸੇ ਸਕਦਾ, ਮੈਂ ਕਰ ਨਹੀਂ ਸਕਦਾ ਕੁਛ।
ਹੁਣ ਉਹ ਸੰਤ ਕਹਿੰਦੇ ਨੇ ਅਸੀਂ ਸਿਰ ਤੇ ਹੱਥ ਰੱਖਿਆ, ਉਹ ਹੋ ਜਾਂਦਾ, ਉਹ ਉਹ ਸਭ ਝੂਠ ਹੈ। ਕਹਾਣੀਆਂ ਸਾਡੀਆਂ ਸਾਖੀਆਂ ਭਰੀਆਂ ਪਈਆਂ ਨੇ ਐਵੇਂ ਝੂਠ ਬੋਲ ਬੋਲ ਕੇ ਧਰਮ ਦੇ ਨਾਂ ਤੇ। ਹੁਣ ਅਵੇਅਰਨੈਸ ਹੋ ਗਈ, ਲੋਕ ਕਹਿੰਦੇ ਨੇ ਵੀ, ਕਹਿੰਦੇ ਤਾਂ ਪਹਿਲਾਂ ਤੇ ਹੀ ਨੇ ਲੋਕ। ਲੋਕਾਂ ਦਾ ਧਰਮ ਤੇ ਵਿਸ਼ਵਾਸ ਨਾ ਕਰਨ ਦਾ ਕਾਰਨ ਇਹ ਹੈ, ਝੂਠ ਹੈ ਬਹੁਤ ਬੋਲਿਆ ਹੋਇਆ ਧਰਮਾਂ 'ਚ, ਝੂਠ ਹੈ ਬਹੁਤ ਇੰਨਾ ਬੋਲਿਆ, ਗੈਰ ਸਾਇੰਟੀਫਿਕ ਗੱਲਾਂ ਨੇ ਜਿਹੜੀਆਂ ਨੂੰ ਮਨ ਮੰਨੇ ਨਹੀਂ ਸਕਦਾ, ਬਸ ਚੱਲਦੀਆਂ ਨੇ ਉੱਥੇ ਚਲੀ ਜਾਂਦਾ।